ਲੋ ਜੀ ਕੱਲ ਆਪਾਂ ਇੱਕ ਪੋਸਟ ਪਾਈ ਸੀ ਕਿ ਕੱਸੀ ਦੇ ਖਾਲ ਦਾ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਿਹਾ ਸੁੱਕੇ ਮਸਾਲੇ ਦੇ ਉੱਪਰ ਸੁੱਕੀਆਂ ਇੱਟਾਂ ਚਿਣ ਕੇ ਕੱਸੀ ਦਾ ਖਾਲ ਤੇ ਜਿਹੜਾ ਬਣਾਇਆ ਜਾ ਰਿਹਾ ਸੀਗਾ ਉੱਪਰ ਕੰਢੀ ਪੋਚਾ ਕਰਕੇ ਇਹ ਵੀਡੀਓ ਆਪਣੇ ਪੌਣ ਨਾਲ ਮਹਿਕਮੇ ਤੱਕ ਪਹੁੰਚੀ ਮਹਿਕਮੇ ਦੇ ਮੁਲਾਜ਼ਮਾਂ ਨੂੰ ਇਹ ਖਾਲ ਤੱਕ ਪਹੁੰਚੇ ਪੈਰਵਾਈ ਹੋਈ ਹੈ ਇਸ ਚੀਜ਼ ਦੀ ਹਨਾ ਦੂਸਰੇ ਦਿਨੀ ਕਿਉਂ ਵੀਡੀਓ ਵਾਇਰਲ ਹੋਈ ਹੈ ਤੇ ਉਹ ਕੱਸੀ ਦਾ ਜਿਹੜਾ ਖਾਲ ਬਣਿਆ ਸੀ ਸੁੱਕੀਆਂ ਇੱਟਾਂ ਦੇ ਨਾਲ ਸੁੱਕੇ ਮਸਾਲੇ ਤੇ ਚਿਣੀਆਂ ਗਏ ਸੀ ਉਹਦੀ ਪਟਾਈ ਦੁਬਾਰਾ ਕਰਾਈ ਗਈ ਹੈ ਠੇਕੇਦਾਰ ਬਾਈ ਨੇ ਵੀ ਹਨਾ ਇਹ ਗੱਲ ਮੰਨੀ ਹੈ ਕਿ ਲੇਬਰ ਨੇ ਗਲਤ ਕੀਤਾਗਾ ਪਰ ਮੈਕਮੇ ਦਾ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਪੈਰਬਾਈ ਕੀਤੀ ਅਸੀਂ ਹਰ ਇੱਕ ਨੂੰ ਆਪਾਂ ਗੁਜਾਰਸ਼ ਕਰਦੇ ਆ ਕਿ ਜੇ ਕਿਸੇ ਦੇ ਮੱਥੇ ਖਾਲ ਜਾਂ ਸੂਆ ਜਾਂ ਕੁਝ ਵੀ ਬਣ ਰਿਹਾ ਤਾਂ ਉਸ ਚੀਜ਼ ਦਾ ਧਿਆਨ ਰੱਖੋ ਕਿ ਪ੍ਰੋਪਰ ਤਰੀਕੇ ਨਾਲ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ ਕਿਉਂ ਇਹ ਚੀਜ਼ਾਂ ਮੈਨੂੰ ਲੱਗਦਾ ਹਰੇਕ ਪੀੜ੍ਹੀ ਜੇ ਆਪਾਂ ਆਬਦਾਲਾਈ ਤੇ ਆਪਣੀ ਪੀੜ੍ਹੀ ਦੇ ਵਿੱਚ ਇੱਕ ਵਾਰੀ ਖਾਲ ਬਣਨਾਗਾ ਅਗਲੀ ਪੀੜ੍ਹੀ ਨੂੰ ਆਪਣੀ ਦੇਣਾ ਹੈ ਸੋ ਧੰਨਵਾਦ ਕਰਦੇ ਆ ਮਹਿਕਮੇ ਦਾ ਕਿ ਮਹਿਕਮੇ ਨੇ ਪੈਰਵਾਈ ਕੀਤੀ ਹੈ ਇੱਥੇ ਜਿੰਨਾ ਕੰਮ ਗਲਤ ਹੋਇਆ ਸੀ ਉਸ ਨੂੰ ਦੁਬਾਰਾ ਦਰੋਸਤ ਕੀਤਾ ਜਾਊਗਾ ਤੇ ਸਸੇ ਗੱਲ ਜੀ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ